ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਵੱਲੋਂ ਅਸੀਂ ਪਹੁੰਚੇ ਹਾਂ ਜੀ ਅੱਜ ਪਿੰਡ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ। ਕਿ ਬਜ਼ੁਰਗ ਸੀਗੇ, ਕਾਫੀ ਸਮਾਂ ਪਹਿਲਾਂ ਦੁਨੀਆ ਤੋਂ ਚਲੇ ਗਏ ਤੇ ਮਾਤਾ ਜੀ ਦੇ ਤਿੰਨ ਬੇਟੇ ਸੀਗੇ। ਇੱਕ ਬੇਟੇ ਦਾ ਪਹਿਲਾਂ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਦੋ ਬੇਟੇ, ਇੱਕ ਮਈ ਦੇ ਵਿੱਚ, ਇੱਕ ਜੂਨ ਦੇ ਵਿੱਚ, ਉਹ ਵੀ ਕਿਸੇ ਬਿਮਾਰੀ ਦੇ ਕਾਰਨ ਇਸ ਦੁਨੀਆ ਚੋਂ ਸਦਾ ਲਈ ਚਲੇ ਗਏ। ਇਹਨਾਂ ਦੀ ਨੂੰਹ ਔਰ ਇਹਨਾਂ ਦੇ ਤਿੰਨ ਪੋਤੀਆਂ ਇਹਨਾਂ ਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ ਤੇ ਸਾਰੀ ਜ਼ਿੰਮੇਵਾਰੀ ਜੋ ਮਾਤਾ ਜੀ ਤੇ ਆਣ ਪਈ ਤੇ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ, ਖਰਚੇ ਦੀ ਬਹੁਤ ਜ਼ਰੂਰਤ ਸੀਗੀ, ਘਰ ਵੀ ਚਲਾਉਣਾ ਸੀਗਾ ਤੇ ਘਰ ਵੀ ਆਹ ਦਿਸੀ ਜਾਂਦਾ ਪਿੱਛੇ ਆਪਣਾ ਜੋ ਗੇਟ ਆ ਸਾਡੇ ਸਿਰ ਤੋਂ ਵੀ ਨੀਵਾਂ ਤੇ ਛੱਤਾਂ ਉੱਚੀਆਂ ਚੱਕਣੀਆਂ ਸੀ, ਆਮਦਨ ਦਾ ਕੋਈ ਸਾਧਨ ਨਹੀਂ। ਇਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਮਦਦ ਕੀਤੀ ਜਾਵੇ। ਇਟਲੀ ਵਾਲੇ ਵੀਰਾਂ ਭੈਣਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਮਾਤਾ ਜੀ ਦੇ ਇਸ ਘਰ ਦੀ ਛੱਤ ਉੱਚੀ ਚੱਕਣ ਵਾਸਤੇ ਪੈਂਤੀ ਹਜ਼ਾਰ ਰੁਪਏ ਦੀ ਸਹਾਇਤਾ ਭੇਜੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ। ਜਿਸ ਵੀ ਵੀਰ ਭਾਈ ਨੇ ਸੇਵਾ ਕਰਨੀ ਚਾਹੁੰਦਾ, ਸਾਡੀ ਸੰਸਥਾ ਦੇ ਨਾਲ ਜੁੜਨਾ ਚਾਹੁੰਦਾ, ਸਾਡਾ ਇਸ ਵੀਡੀਓ ਦੇ ਵਿੱਚ ਕੰਟੈਕਟ ਨੰਬਰ ਵੀ ਚੱਲਦਾ ਹੁੰਦਾ। ਜੇ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਅਕਾਊਂਟ ਨੰਬਰ ਵੀ ਚੱਲਦਾ ਹੁੰਦਾ। ਸਾਡੇ ਨਾਲ ਜੁੜੋ, ਵੱਧ ਤੋਂ ਵੱਧ ਸੇਵਾ ਕਰੀਏ ਆਪਾਂ। ਤੇ ਇਹ ਜੋ ਪੈਂਤੀ ਹਜ਼ਾਰ ਰੁਪਈਆ ਇਹ ਅੱਜ ਅਸੀਂ ਇਹਨਾਂ ਦੇ ਘਰੇ, ਇਹ ਪੰਚਾਇਤ ਖੜੀ ਆ, ਮੌਜੂਦਾ ਪਿੰਡ ਦੇ ਜ਼ਿੰਮੇਵਾਰ ਬੰਦੇ ਨੇ, ਇਹਨਾਂ ਨੂੰ ਪਹੁੰਚਾਉਣ ਆਏ ਆ ਜੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ ਅਸੀਂ ਕਰਦੇ ਹਾਂ, ਜਿਨ੍ਹਾਂ ਨੇ ਲੋੜਵੰਦ ਪਰਿਵਾਰ ਦੀ ਸੇਵਾ ਕੀਤੀ ਹੈਗੀ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ। ਮੀਂਹ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਔਖਾ ਸੀਗਾ, ਕੋਈ ਕਮਾਉਣ ਵਾਲਾ ਨਹੀਂ ਹੈਗਾ ਘਰੇ। ਇਹਨਾਂ ਦਾ ਅਸੀਂ ਸਾਰੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।